ਸਾਰੇ ਪਾਸੇ ਪਾਣੀ ਪਾਣੀ ਹੋ ਗਿਆ, ਕਹਿੰਦੇ ਜਲਥਲ ਹੋ ਗਿਆ ਮਾਨਸਾ। ਉਸੇ ਤਰ੍ਹਾਂ ਪੂਰੇ ਪੰਜਾਬ ਹੀ ਨਹੀਂ, ਚਾਰੇ ਪਾਸੇ ਬਾਰਿਸ਼ਾਂ ਹੋ ਰਹੀਆਂ ਨੇ। ਇੱਕ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਵੀਡੀਓ ਦੇਖ ਕੇ ਸਮਝ ਦੇ ਵਿੱਚ ਆਏਗਾ ਕਿ ਆਪਾਂ ਇਕੱਲੇ ਦੁਖੀ ਨਹੀਂ, ਸਾਰਾ ਭਾਰਤ ਹੀ ਜਿਹੜਾ ਹੈ ਇਸ ਸਮੱਸਿਆ ਦੇ ਨਾਲ ਜੂਝ ਰਿਹਾ। ਜਿੱਥੇ ਜਿੱਥੇ ਮੀਂਹ ਪੈਂਦਾ ਉੱਥੇ ਪਾਣੀ ਜਮ੍ਹਾਂ ਹੁੰਦਾ ਹੈ ਤੇ ਕਿੰਨੇ ਲੋਕ ਤੰਗ ਨੇ। ਆ ਨਾਲ ਨਾਲ ਵੀਡੀਓ ਦੇਖੀ ਜਾਓ, ਇਹ ਦਿੱਲੀ ਸ਼ਾਹਦਰਾ ਦੀ ਵੀਡੀਓ ਹੈ। ਕਹਿੰਦੇ ਦਿੱਲੀ ਦੇ ਵਿੱਚ ਬਹੁਤ ਤਰੱਕੀ ਹੋਈ ਹੈ ਤੇ ਤਰੱਕੀ ਇੰਨੀ ਜ਼ਿਆਦਾ ਹੋਈ ਹੈ ਕਿ ਸਕੂਟਰੀਆਂ ਡੁੱਬੀਆਂ ਪਈਆਂ ਨੇ। ਬੰਦੇ ਨੇ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਹੈ। ਤਾਂ ਦੋਸਤੋ, ਸਮਝਣਾ ਚਾਹੀਦਾ ਕਿ ਪੂਰੇ ਪੰਜਾਬ ਨਹੀਂ, ਮਾਨਸਾ ਨਹੀਂ, ਪੂਰੇ ਭਾਰਤ ਦੇ ਵਿੱਚ ਜਿੱਥੇ ਵੀ ਮੀਂਹ ਪੈ ਰਿਹਾ ਉੱਥੇ ਇਹੀ ਹਾਲ ਹੋਏ ਪਏ ਨੇ। ਇਸੇ ਤਰੀਕੇ ਦੇ ਨਾਲ ਪੂਰੇ ਪੰਜਾਬ ਦਾ ਵੀ ਇਹੀ ਹਾਲ ਹੈ। ਸੀਵਰੇਜ ਸਮੱਸਿਆ ਮੰਨਦੇ ਹਾਂ ਕਿ ਸੀਵਰੇਜ ਸਮੱਸਿਆ ਹੈਗੀ ਹੈ, ਸ਼ਹਿਰਾਂ ਦੇ ਵਿੱਚ ਪਾਣੀ ਖੜਾ ਹੈਗਾ, ਗਲੀਆਂ ਦੇ ਵਿੱਚ ਪਾਣੀ ਖੜਾ ਹੈ, ਪਰ ਕਹਿ ਸਕਦੇ ਹਾਂ ਵੀ ਲਗਾਤਾਰ ਬਾਰਿਸ਼ ਵੀ ਤਾਂ ਹੋ ਰਹੀ ਹੈ, ਉਹ ਵੀ ਚੀਜ਼ ਦੇਖਣੀ ਚਾਹੀਦੀ ਹੈ। ਕਿਉਂਕਿ ਦਿੱਲੀ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਸਾਫ਼ ਨਜ਼ਰ ਆਉਂਦਾ ਹੈ ਕਿ ਸਕੂਟਰੀ ਡੁੱਬੀ ਪਈ ਹੈ। ਹੁਣ ਜੇ ਆਪਾਂ ਸਵਾਲ ਖੜਾ ਕਰੀਏ ਕਿ ਦਿੱਲੀ ਦਾ ਨਗਰ ਨਿਗਮ ਕਰ ਕੀ ਰਿਹਾ, ਕਿੱਥੇ ਉਹਨਾਂ ਦਾ ਧਿਆਨ ਹੈ, ਕਿੱਥੇ ਧਿਆਨ ਰਹਿ ਗਿਆ ਤੇ ਕਿੱਥੇ ਉਹ ਕੰਮ ਕਰ ਰਹੇ ਨੇ ਕਿ ਸਕੂਟਰੀਆਂ ਡੁੱਬਦੀਆਂ ਫਿਰਦੀਆਂ ਨੇ ਤੇ ਬਾਰਿਸ਼ ਤੋਂ ਬਾਅਦ ਦੀ ਵੀਡੀਓ ਹੈ। ਇਸੇ ਤਰੀਕੇ ਮਾਨਸਾ ਦੇ ਵਿੱਚ ਹਾਲ ਨੇ, ਪੰਜਾਬ ਦੇ ਹੋਰ ਵੀ ਸ਼ਹਿਰਾਂ ਦੇ ਵਿੱਚ ਬਾਰਿਸ਼ ਤੋਂ ਬਾਅਦ ਇਹੀ ਹਾਲ ਬਣ ਜਾਂਦੇ ਨੇ। ਪਰ ਕਿਤੇ ਨਾ ਕਿਤੇ ਜਿਹੜੀ ਸਮੱਸਿਆ ਹੈ ਉਸ ਦੇ ਨਾਲ ਲੋਕ ਜੂਝ ਰਹੇ ਨੇ। ਲੋਕਾਂ ਦੇ ਨਾਲ ਸਾਡੀ ਵੀ ਹਮਦਰਦੀ ਹੈ ਕਿ ਲੋਕਾਂ ਦੇ ਘਰਾਂ ਦੇ ਬਾਹਰ ਪਾਣੀ ਹੈ, ਉਹ ਕਰਨ ਵੀ ਕੀ। ਪਰ ਜਿਹੜੇ ਬਰਸਾਤਾਂ ਦਾ ਮੌਸਮ ਹੈ, ਬਰਸਾਤ ਲਗਾਤਾਰ ਹੋ ਰਹੀ ਹੈ, ਪਾਣੀ ਕੱਢਣ ਦਾ ਸਮਾਂ ਨਹੀਂ ਕਿਸੇ ਨੂੰ ਮਿਲ ਰਿਹਾ। ਤਾਂ ਦੇਖ ਸਕਦੇ ਹੋ ਦਿੱਲੀ ਦੀ ਵੀਡੀਓ ਹੈ, ਸ਼ਾਹਦਰਾ ਦੀ ਵੀਡੀਓ, ਜਿੱਥੇ ਸਕੂਟਰੀ ਡੁੱਬੀ ਪਈ ਹੈ। ਹੁਣ ਕੀ ਕਹਿ ਸਕਦੇ ਆ ਕਿ ਉੱਥੋਂ ਦੀ ਨਗਰ ਨਿਗਮ ਨੇ ਵੀ ਕੰਮ ਨਹੀਂ ਕੀਤਾ, ਉੱਥੋਂ ਦੇ ਜਿਹੜਾ ਪ੍ਰਸ਼ਾਸਨ ਹੈ ਉਹ ਵੀ ਧਿਆਨ ਨਹੀਂ ਦੇ ਰਿਹਾ। ਤਾਂ ਕਿਤੇ ਨਾ ਕਿਤੇ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਸਮਝਣੀਆਂ ਚਾਹੀਦੀਆਂ ਨੇ। ਬਾਰਿਸ਼ਾਂ ਵੀ ਲਗਾਤਾਰ ਹੋ ਰਹੀਆਂ, ਪਾਣੀ ਵੀ ਲਗਾਤਾਰ ਕੱਢਿਆ ਜਾ ਰਿਹਾ। ਤਾਂ ਦੋਸਤੋ, ਇਹ ਵੀਡੀਓ ਤੋਂ ਤੁਹਾਨੂੰ ਕੀ ਸਮਝ ਆਇਆ, ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਹੈ ਤੇ ਵੀਡੀਓ ਸ਼ੇਅਰ ਕਰ ਦਿਓ ਜੇ ਚੰਗੀ ਲੱਗੀ। ਕਿ ਆਪਾਂ ਦੋਸ਼ ਤਾਂ ਦੇ ਸਕਦੇ ਹਾਂ, ਚਲੋ ਠੀਕ ਹੈ, ਮੰਨ ਲੈਂਦੇ ਹਾਂ ਵੀ ਪਾਣੀ ਖੜਾ ਹੈ, ਪਰ ਸਾਰੇ ਪੰਜਾਬ 'ਚ ਕਿਵੇਂ ਕਿਹਨੇ ਪਾਣੀ ਖੜਾਇਆ, ਪੂਰੇ ਭਾਰਤ 'ਚ ਪਾਣੀ ਕਿਹਨੇ ਖੜਾਇਆ, ਹਿਮਾਚਲ 'ਚ ਪਾਣੀ ਕਿਹਨੇ ਖੜਾਇਆ? ਤਾਂ ਬਾਰਿਸ਼ਾਂ ਦਾ ਜਿਹੜਾ ਦੌਰ ਹੈ ਉਹ ਲਗਾਤਾਰ ਜਾਰੀ ਹੈ। ਇਸ ਕਰਕੇ ਪਾਣੀ ਜਿਹੜਾ ਹੈ ਉਹ ਵੱਖ-ਵੱਖ ਸ਼ਹਿਰਾਂ ਦੇ ਵੱਖ-ਵੱਖ ਗਲੀਆਂ, ਵੱਖ-ਵੱਖ ਜਿਹੜਾ ਪਿੰਡਾਂ ਦੇ ਵਿੱਚ ਜਮ੍ਹਾਂ ਹੋਇਆ ਪਿਆ, ਉਸ ਨੂੰ ਕੱਢਣ ਦੇ ਲਈ ਲੋਕ ਕੋਸ਼ਿਸ਼ਾਂ ਵੀ ਕਰ ਰਹੇ ਆ, ਪ੍ਰਸ਼ਾਸਨ ਵੀ ਕੋਸ਼ਿਸ਼ਾਂ ਕਰ ਰਿਹਾ। ਤਾਂ ਵੀਡੀਓ ਜਿਹੜੀ ਆ ਦਿੱਲੀ ਦੀ ਸ਼ਾਹਦਰਾ ਦੀ ਹੈ, ਜਿੱਥੇ ਸਕੂਟਰੀ ਡੁੱਬੀ ਪਈ ਤੁਸੀਂ ਆਪ ਦੇਖ ਰਹੇ ਹੋਵੋਗੇ। ਤਾਂ ਹੁਣ ਦੋਸਤੋ, ਆਪਾਂ ਦੋਸ਼ ਦੇਣਾ ਨਹੀਂ, ਕਿਤੇ ਮੌਸਮ ਦਾ ਵੀ ਕਸੂਰ ਹੈ, ਕਿਉਂਕਿ ਬਰਸਾਤਾਂ ਜਿਹੜੀਆਂ ਉਹ ਲਗਾਤਾਰ ਹੋ ਰਹੀਆਂ, ਜਿਸ ਕਰਕੇ ਜਿਹੜਾ ਇਹ ਹਾਲ ਬਣੇ ਪਏ ਨੇ ਤੇ ਜਲਦੀ ਇਹਨਾਂ ਹਾਲਾਤਾਂ ਤੋਂ ਨਿਜਾਤ ਜਿਹੜੀ ਹੈ ਉਹ ਦਵਾਈ ਜਾਵੇਗੀ। ਪੰਜਾਬ ਦੇ ਨਹੀਂ, ਪੂਰੇ ਭਾਰਤ ਦੇ ਇਹੀ ਹਾਲ ਬਣੇ ਪਏ ਨੇ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।